ਜੀ ਸਰ। ਸਰ, ਅੱਜ ਜਿਹੜਾ ਸੇਵਾ ਭਾਰਤੀ ਗੁਰਦਾਸਪੁਰ ਵੱਲੋਂ ਹੜ੍ਹ ਪੀੜਤਾਂ ਵੱਲੋਂ ਜਿਹੜਾ ਤੁਸੀਂ ਕੰਬਲ ਵੰਡੇ ਆ, ਚਾਦਰਾਂ ਵੰਡੀਆਂ ਹੈ, ਹੋਰ ਵੀ ਬਹੁਤ ਸਾਰਾ ਸਮਾਨ ਵੰਡਿਆ, ਇਹਦੇ ਬਾਰੇ ਦੱਸ ਦਿਓ।
ਸੇਵਾ ਭਾਰਤੀ ਗੁਰਦਾਸਪੁਰ ਵੱਲੋਂ ਸਮੇਂ-ਸਮੇਂ ਤੇ ਹੜ੍ਹ ਪੀੜਤਾਂ ਦੇ ਨਾਲ ਇਹਨਾਂ ਦੇ ਦੁੱਖ ਨੂੰ ਖਤਮ ਤੇ ਅਸੀਂ ਨਹੀਂ ਕਰ ਸਕਦੇ, ਬਟ ਇਹਨਾਂ ਦੇ ਦੁੱਖ ਨੂੰ ਕਮ ਘਟਾਉਣ ਵਾਸਤੇ ਇਹ ਸਾਡਾ ਸੱਤਵਾਂ ਚੱਕਰ ਜਿਹੜਾ ਹੈ ਇੱਥੇ ਲੱਗਾ ਹੈ। ਇਸ ਤੋਂ ਪਹਿਲੇ ਵੀ ਜਦੋਂ ਨਵੇਂ-ਨਵੇਂ ਫਲੱਡ ਆਏ ਹੈ, ਉਦੋਂ ਵੀ ਅਸੀਂ ਆਏ ਸੀ। ਉਦੋਂ ਇਹਨਾਂ ਵਾਸਤੇ ਦੁੱਧ, ਰਸ, ਬਿਸਕਿਟ, ਰਾਸ਼ਨ, ਮੋਮਬੱਤੀਆਂ, ਪਾਣੀ, ਮਾਚਸ, ਕੋਇਲਜ਼ ਔਰ ਬਰਤਨ ਵਗੈਰਾ ਇਹਨਾਂ ਨੂੰ ਸਭ ਦੇ ਕੇ ਗਏ ਸੀ। ਅੱਜ ਦੀ ਕੜੀ ਦੇ ਵਿੱਚ ਜਿਹੜਾ ਹੈ, ਅਸੀਂ ਲੋਕਾਂ ਨੇ 200 ਕੰਬਲ, 100 ਚਾਦਰ ਔਰ 30 ਸੈੱਟ ਬਰਤਨਾਂ ਦੇ। ਕੰਬਲ ਜਿਹੜੇ ਆ ਸਿੰਗਲ ਸਿੰਗਲ ਵਾਲੇ ਆ, ਇਸ ਕਰਕੇ ਦੋ ਹੈ। ਚਾਦਰ ਜਿਹੜੀ ਹੈ ਡਬਲ ਹੈ ਔਰ ਉਹਦੇ ਨਾਲ ਦੋ ਪਿੱਲੋ ਹੈ। ਔਰ ਸਮਾਨ ਜਿਹੜਾ ਬਰਤਨਾਂ ਦਾ ਸਮਾਨ ਹੈ, ਉਹਦੇ ਵਿੱਚ ਕੁੱਕਰ ਹੈ, ਦੋ ਥਾਲੀਆਂ, ਗਲਾਸ, ਪਤੀਲਾ, ਚਮਚ, ਕੜਛੀ, ਉਹ ਸਾਰਿਆਂ ਨੂੰ ਦਿੱਤਾ ਹੈ। ਲੇਕਿਨ ਜਿਹੜਾ ਹੈ ਇਹ ਦੇਣ ਦਾ ਜਿਹੜਾ ਸਾਡਾ ਸਿਸਟਮ ਹੈ, ਇਹ ਬਾਕੀ ਲੋਕਾਂ ਨਾਲੋਂ ਥੋੜ੍ਹਾ ਜਿਹਾ ਅਲੱਗ ਹੈ। ਅਸੀਂ ਇਹਨਾਂ ਦੀ ਪਹਿਲੇ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਇਹਨਾਂ ਨੂੰ ਜਿਹੜੇ ਆਪਣੇ ਦਰਿਆ ਤੋਂ ਪਾਰਲੇ ਸੱਤ ਪਿੰਡ ਹੈ, ਜਿਹਦੇ ਵਿੱਚ ਭਰਿਆਲ ਹੈ, ਕਨਕੇ ਹੈ, ਇਸ ਤਰ੍ਹਾਂ ਦੇ ਪਿੰਡ ਹੈ ਸੱਤ, ਉਹਨਾਂ ਦੇ ਵਿੱਚ ਪਰਚੀਆਂ ਦੇ ਕੇ ਆਏ ਸੀ। ਔਰ ਉਸ ਤੋਂ ਬਾਅਦ ਜਿਹੜੇ ਇੱਧਰਲੇ ਉਰਲੇ ਪਾਸੇ ਜਿਹੜੇ ਪਿੰਡ ਹੈ, ਜਿਹਦੇ ਚ ਕਾਹਨਾ ਹੈ, ਓਗਰਾ ਹੈ, ਚਿੱਟੀ ਹੈ, ਫਰੀਦਕੋਟ, ਠੱਠੀ, ਇਸ ਤਰ੍ਹਾਂ ਦੇ ਪਿੰਡ ਹੈ, ਉਹਨਾਂ ਨੂੰ ਸਾਰਿਆਂ ਨੂੰ ਵੈਰੀਫਿਕੇਸ਼ਨ ਤੋਂ ਬਾਅਦ ਪਰਚੀਆਂ ਦਿੱਤੀਆਂ ਗਈਆਂ। ਪਰਚੀਆਂ ਦੇਣ ਤੋਂ ਬਾਅਦ ਜਿਹੜਾ ਹੈ, ਇਹਨਾਂ ਨੂੰ ਅੱਜ ਆਪਾਂ ਨੇ ਰਾਸ਼ਟਰੀ ਮਾਡਲ ਸਕੂਲ ਜਿਹੜਾ ਝਬਕਰੇ ਦੇ ਅੰਦਰ ਹੈ, ਉੱਥੇ ਇਹਨਾਂ ਨੂੰ ਸਾਰਿਆਂ ਨੂੰ ਬੁਲਾਇਆ ਸੀ ਔਰ ਐਗਜ਼ੈਕਟਲੀ ਉਸੇ ਪਰਚੀਆਂ ਦੇ ਹਿਸਾਬ ਨਾਲ ਅਸੀਂ ਸਮਾਨ ਲਿਆਂਦਾ ਔਰ ਉਹਦੇ ਮੁਤਾਬਕ ਹੀ ਸਮਾਨ ਜਿਹੜਾ ਇਹਨਾਂ ਨੂੰ ਦਿੱਤਾ। ਇਹ ਕੰਬਲ ਵਗੈਰਾ ਇਸ ਕਰਕੇ ਦਿੱਤੇ ਹੈ ਕਿ ਮੌਸਮ ਜਿਹੜਾ ਬਦਲ ਰਿਹਾ ਔਰ ਆਉਣ ਵਾਲੇ ਟਾਈਮ ਦੇ ਵਿੱਚ ਥੋੜ੍ਹੀ ਠੰਡ ਜਿਹੜੀ ਹੈ ਉਹ ਵਧੇਗੀ, ਕਿਉਂਕਿ ਜਿਨ੍ਹਾਂ ਕੋਲ ਕੁਝ ਵੀ ਨਹੀਂ ਹੈ, ਘਰ ਵੀ ਰੁੜ੍ਹ ਗਏ ਹੈ, ਸਮਾਨ ਵੀ ਰੁੜ੍ਹ, ਬਰਤਨ ਵੀ ਨਹੀਂ ਹੈ, ਤਾਂ ਉਹਨਾਂ ਦੇ ਕਹਿ ਸਕਦੇ ਆਪਾਂ ਪੰਜਾਬੀ ਦੇ ਵਿੱਚ ਕਿ ਜ਼ਖਮਾਂ ਤੇ ਮਾੜੀ ਜਿਹੀ ਮਲ੍ਹਮ ਜਿਹੜੀ ਹੈ ਲਾਉਣ ਦਾ ਕੰਮ ਜਿਹੜਾ ਹੈ, ਇਹ ਸੇਵਾ ਭਾਰਤੀ ਵੱਲੋਂ ਕੀਤਾ ਜਾ ਰਿਹਾ ਹੈ। ਇਸੇ ਤਰ੍ਹਾਂ ਹੀ ਜਿਹੜਾ ਹੈ ਸਾਡੀ ਜਿਹੜੀ ਅਗਲੀ ਵਿਜ਼ਿਟ ਹੋਏਗੀ, ਅੱਜ ਅਸੀਂ ਇਹਨਾਂ ਲੋਕਾਂ ਤੋਂ ਥੋੜ੍ਹਾ ਫੀਡਬੈਕ ਵੀ ਲਈ ਹੈ, ਸਰਵੇ ਵੀ ਕਰਵਾਇਆ ਜਾ ਰਿਹਾ ਹੈ, ਜਿਨ੍ਹਾਂ ਦੇ ਘਰ ਟੁੱਟ ਗਏ ਨੇ, ਕਿਉਂਕਿ ਦੋ ਕੇਸ ਐਸੇ ਵੀ ਮਿਲੇ ਹੈ ਲੇਡੀਜ਼ ਕਿ ਜਿਨ੍ਹਾਂ ਦਾ ਘਰ ਪੂਰੇ ਦਾ ਪੂਰਾ ਰੁੜ੍ਹ ਗਿਆ ਜਾਂ ਟੁੱਟ ਗਿਆ। ਔਰ ਇੱਕ ਘਰ ਤੇ ਅਜਿਹਾ ਨਜ਼ਰ ਆਇਆ ਜਿਹਦੇ ਵਿੱਚ ਤਿੰਨ ਜਿਹੜੀਆਂ ਪਰਿਵਾਰ ਰਹਿੰਦੇ ਆ ਔਰ ਤਿੰਨ ਹੀ ਕਮਰੇ ਹੈ ਔਰ ਤਿੰਨਾਂ ਦੇ ਕਮਰੇ ਟੁੱਟੇ ਦੇ ਹੈ ਔਰ ਉਹ ਲੋਕ ਜਿਹੜੇ ਹੈ ਕਿਸੇ ਦੇ ਘਰ ਦੇ ਵਿੱਚ ਰਹਿ ਰਹੇ ਨੇ। ਤੋ ਸਾਡੀ ਕੋਸ਼ਿਸ਼ ਹੈ ਕਿ ਜਲਦ ਤੋਂ ਜਲਦ ਜਿਹੜਾ ਹੈ ਆਪਣੇ ਪੰਜਾਬ ਦੀ ਜਿਹੜੀ ਸਾਡੀ ਸੀਨੀਅਰ ਲੀਡਰਸ਼ਿਪ ਹੈ, ਉਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਦੇ ਮਕਾਨ ਬਣਵਾਉਣ ਦਾ ਜਿਹੜਾ ਯਤਨ ਜਿਹੜਾ ਹੈ ਉਹ ਅਸੀਂ ਕਰਾਂਗੇ ਔਰ ਬਹੁਤ ਜਲਦੀ ਜਿਹੜਾ ਹੈ ਇਹ ਕਰਕੇ ਨੇਪਰੇ ਚੜ੍ਹਾਵਾਂਗੇ।
ਸਰ, ਸੇਵਾ ਭਾਰਤੀ ਵੱਲੋਂ ਸਮੇਂ-ਸਮੇਂ ਤੇ ਬੜੇ ਉਪਰਾਲੇ ਕੀਤੇ ਜਾਂਦੇ ਨੇ। ਆਉਣ ਵਾਲੇ ਦਿਨਾਂ 'ਚ ਹੋਰ ਕਿਹੜੇ-ਕਿਹੜੇ ਉਪਰਾਲੇ ਕੀਤੇ ਜਾਣਗੇ?
ਮੈਂ ਜਿਸ ਤਰ੍ਹਾਂ ਅਰਜ਼ ਕੀਤੀ ਕਿ ਆਪਾਂ ਜਿਹੜਾ ਸਭ ਤੋਂ ਪਹਿਲਾ ਕੰਮ ਇਹਨਾਂ ਦੇ ਘਰਾਂ ਦਾ ਬਣਾਉਣਾ। ਦੂਸਰਾ ਹੈ ਕਿ ਅਸੀਂ ਇੱਥੇ ਸੱਤ ਜਿਹੜੇ ਹੈ ਮੈਡੀਕਲ ਕੈਂਪ ਜਿਹੜੇ ਆ ਆਲਰੇਡੀ ਲਗਾ ਚੁੱਕੇ। ਇਸੇ ਤਰ੍ਹਾਂ ਹੀ ਮੈਡੀਕਲ ਕੈਂਪ ਜਿਹੜੇ ਆ ਦੁਰਾਂਗਲਾ ਬੈਲਟ 'ਚ ਵੀ ਲਗਾਏ ਆ। ਹੁਣ ਬੁੱਧਵਾਰ ਜਿਹੜਾ ਹੈ ਦੁਰਾਂਗਲੇ ਦੇ ਵਿੱਚ ਅਸੀਂ 43 ਪਰਿਵਾਰ ਜਿਹੜੇ ਹੈ, ਦੁਰਾਂਗਲਾ ਇੱਕ ਮੇਨ ਹੈ, ਲੇਕਿਨ ਪਰਿਵਾਰ ਜਿਹੜੇ ਹੈ, ਪਿੰਡ ਜਿਹੜੇ ਆ ਉਹਦੇ ਅਲੱਗ-ਅਲੱਗ ਹੈ। ਕਿਸੇ ਪਿੰਡ 'ਚੋਂ ਦੋ ਹੈ, ਕਿਸੇ 'ਚੋਂ ਚਾਰ ਹੈ। ਉਹ 43 ਲੋਕਾਂ ਨੂੰ ਜਿਹੜਾ ਹੈ ਆਪਣਾ ਬਰਤਨ, ਕੰਬਲ ਔਰ ਚਾਦਰਾਂ ਜਿਹੜੀਆਂ ਉਹ ਦਿਆਂਗੇ। ਇਸ ਤੋਂ ਇਲਾਵਾ ਜਿਹੜਾ ਇੱਕ ਦੋ ਪਿੰਡ ਹੈ ਉੱਥੇ, ਇੱਕ ਸ਼ਮਸ਼ੇਰਪੁਰ ਹੈ ਔਰ ਦੂਸਰਾ ਜਿਹੜਾ ਹੈ ਇਸਲਾਮਪੁਰ। ਇਹ ਦੋਨਾਂ ਪਿੰਡਾਂ ਨੂੰ ਜਿਹੜਾ ਅਸੀਂ ਅਡਾਪਟ ਕਰਨ ਜਾ ਰਹੇ ਹਾਂ ਤਾਂ ਕਿ ਉਹਨਾਂ ਦੋਨਾਂ ਪਿੰਡਾਂ ਦੀ ਨੁਹਾਰ ਜਿਹੜੀ ਹੈ ਬਦਲੀ ਜਾ ਸਕੇ। ਜ਼ਿਮੀਂਦਾਰ ਜਿਹੜੇ ਲੋਕ ਹੈ, ਉਹਨਾਂ ਵਾਸਤੇ ਅਸੀਂ ਬੀਆਂ ਦਾ ਪ੍ਰਬੰਧ ਜਿਹੜਾ ਹੈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਉਹਨਾਂ ਦੀ ਫਸਲ ਜਿਹੜੀ ਹੈ ਉਹ ਟਾਈਮ ਤੇ ਬੀਜੀ ਜਾ ਸਕੇ। ਔਰ ਜਿਨ੍ਹਾਂ ਲੋਕਾਂ ਦੇ ਬੋਰ ਜਿਹੜੇ ਹੈ ਹੜ੍ਹਾਂ ਦੇ ਕਾਰਨ ਵਹਿ ਗਏ ਨੇ ਜਾਂ ਬੋਰ ਨਵੇਂ ਸਿਰੇ ਤੋਂ ਕਰਾਉਣ ਦੀ ਲੋੜ ਹੈ, ਉਹਦਾ ਵੀ ਸਰਵੇ ਚੱਲ ਰਿਹਾ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਇਹ ਬੋਰ ਜਿਹੜੇ ਆ ਦੁਬਾਰਾ ਕਰਵਾ ਕੇ ਦਿਆਂਗੇ ਔਰ ਸਿਲਟ ਜਿਹੜੀ ਹੈ ਉਹ ਕਢਾਉਣ ਦਾ ਕੰਮ ਕਰਾਂਗੇ। ਜਿਹਨੂੰ ਬੀਆਂ ਦੀ ਲੋੜ ਆ, ਉਹਨੂੰ ਬੀ ਦਿਆਂਗੇ। ਜਿਨ੍ਹਾਂ ਦਾ ਘਰ ਟੁੱਟ ਗਏ ਨੇ ਜਾਂ ਜਿਸ ਤਰ੍ਹਾਂ ਮੈਂ ਦੱਸਿਆ ਤੁਹਾਨੂੰ, ਉਹ ਹੀ ਘਰ ਜਿਹੜੇ ਆਪਾਂ ਦੁਬਾਰਾ ਬਣਵਾ ਕੇ ਦਿਆਂਗੇ।
ਠੀਕ ਹੈ।
ਸੇਵਾ ਭਾਰਤੀ ਗੁਰਦਾਸਪੁਰ ਪਹਿਲੇ ਦਿਨ ਤੋਂ ਹੀ, ਜਿਸ ਦਿਨ ਤੋਂ ਹੜ੍ਹ ਆਏ, ਉਸ ਤੋਂ ਨੈਕਸਟ ਡੇ ਹੀ ਅਸੀਂ ਆਪਣੇ ਜਿਹੜੀ ਵੀ ਸਹਾਇਤਾ ਦਾ ਪ੍ਰੋਗਰਾਮ ਹੀ ਸ਼ੁਰੂ ਕਰ ਦਿੱਤਾ। ਜਿਸ ਤਰ੍ਹਾਂ ਕਿ ਮੇਰੇ ਤੋਂ ਪਹਿਲੇ ਆਪਣੇ ਨੀਲਕਮਲ ਜੀ, ਉਪ ਪ੍ਰਧਾਨ ਪੰਜਾਬ ਜੀ ਨੇ ਦੱਸਿਆ ਕਿ ਅਸੀਂ ਸੱਤਵੇਂ ਚੱਕਰ ਇਸ ਵੇਲੇ ਇੱਥੇ ਆਏ ਹਾਂ। ਜੀ। ਜੋ ਕੁਛ ਉਹਨਾਂ ਨੇ ਦੱਸਿਆ, ਉਹ ਅਸੀਂ ਪ੍ਰਾਪਰ ਜ਼ਰੂਰਤਮੰਦ ਬੰਦਿਆਂ ਨੂੰ ਹੀ ਵੰਡਿਆ। ਇਹ ਨਹੀਂ ਵੀ ਜਿੱਥੇ ਮਰਜ਼ੀ ਫੜਾ ਕੇ ਚੱਲ ਗਏ। ਈਵਨ ਜਦੋਂ ਦਰਿਆ ਦੇ ਵਿੱਚ ਬਹੁਤ ਪਾਣੀ ਸੀ, ਉਦੋਂ ਵੀ NDRF ਤੱਕ ਅਸੀਂ ਸਮਾਨ ਪਹੁੰਚਾਇਆ ਤਾਂ ਕਿ ਜ਼ਰੂਰਤਮੰਦ ਬੰਦਿਆਂ ਨੂੰ ਪਹੁੰਚ ਸਕੇ। ਅੱਜ ਵੀ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਵੀ 200 ਕੰਬਲ, 100 ਚਾਦਰਾਂ ਔਰ 30 ਬਰਤਨਾਂ ਦੇ ਸੈੱਟ ਜਿਹੜੇ ਅਸੀਂ ਵੰਡੇ ਆ, ਸਾਬਣ, ਕੋਇਲਸ, ਅਗਰਬੱਤੀ, ਉਹ ਵੀ ਨਾਲ ਦਿੱਤੀਆਂ।
ਇਸ ਦੇ ਇਲਾਵਾ ਅਸੀਂ ਕੁਛ ਲੋਕਾਂ ਕੋਲੋਂ ਪੁਰਾਣੇ ਕੱਪੜੇ ਵੀ ਜਿਹੜੇ ਕਿ ਚੰਗੀ ਹਾਲਤ 'ਚ ਹੈ, ਜਿਹੜੇ ਕਿ ਮਤਲਬ ਵੀ ਅਸੀਂ ਕਾਫੀ ਦੇਰ ਚਲਾ ਸਕਨੇ ਹਾਂ, ਉਹ ਵੀ ਕੀਤੇ ਇਕੱਠੇ। ਉਹ ਵੀ ਲਗਭਗ 1000 ਬੰਦੇ ਤੱਕ ਅਸੀਂ ਉਹ ਕੱਪੜੇ ਪਹੁੰਚਾਉਣ ਦਾ ਟੀਚਾ ਰੱਖਿਆ। ਅੱਜ ਵੀ ਅਸੀਂ ਲਾਗੇ ਦੇ ਪਿੰਡ ਚੰਡੀਗੜ੍ਹ ਦੇ ਵਿੱਚ ਕੁਛ ਜ਼ਰੂਰਤਮੰਦ ਲੋਕਾਂ ਨੂੰ ਕੱਪੜੇ ਜਿਹੜੇ ਆ ਉਹ ਦੇ ਕੇ ਜਾਵਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਜਿਸ ਜਿਸ ਤਰ੍ਹਾਂ ਵੀ ਇਹਨਾਂ ਲੋਕਾਂ ਦੀਆਂ ਜ਼ਰੂਰਤਾਂ ਬਣਨਗੀਆਂ, ਜਿੰਨੇ ਸਾਡੇ ਕੋਲ ਸਾਧਨ ਹੋਣਗੇ, ਲੋਕਾਂ ਦੇ ਸਹਿਯੋਗ ਦੇ ਨਾਲ ਅਸੀਂ ਇਸ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਕੇ ਉਹਨਾਂ ਦੀ ਮਦਦ ਕਰਾਂਗੇ। ਤੇ ਬਾਕੀ ਵੀ ਸੰਸਥਾਵਾਂ ਨੂੰ ਅਪੀਲ ਕਰਨੇ ਆ ਕਿ ਵਾਕਿਆ ਹੀ ਇਹਨਾਂ ਇਲਾਕਿਆਂ ਦੇ ਵਿੱਚ ਬਹੁਤ ਸਮੱਸਿਆਵਾਂ, ਉਹ ਇੱਕਦਮ ਹੱਲ ਹੋਣ ਵਾਲੀਆਂ ਨਹੀਂ। ਜੇ ਅਸੀਂ ਸਾਰੇ ਹੀ ਸਹਿਯੋਗ ਨਾਲ ਚੱਲਾਂਗੇ ਤੇ ਸਾਰਿਆਂ ਦਾ ਹੀ ਜਿਹੜਾ ਹੈ ਭਲਾ ਹੋਏਗਾ। ਐਸੇ ਹੀ ਅਪੀਲ ਦੇ ਨਾਲ ਮੈਂ ਸਾਰਿਆਂ ਨੂੰ ਫਿਰ ਇੱਕ ਵਾਰੀ, ਜਿਨ੍ਹਾਂ ਲੋਕਾਂ ਨੇ ਸਾਨੂੰ ਡੋਨੇਟ ਕੀਤਾ, ਇਨਕਰੇਜ ਕੀਤਾ, ਜਿਨ੍ਹਾਂ ਨੇ ਸਹਿਯੋਗ ਕੀਤਾ, ਸਪੈਸ਼ਲੀ ਕਲਕੀ ਜਨ ਸੇਵਾ ਫਾਊਂਡੇਸ਼ਨ ਔਰ ਰਾਸ਼ਟਰੀ ਮਾਡਲ ਸਕੂਲ ਦੇ ਅਭਿਸ਼ੇਕ ਜੀ ਨੇ, ਉਹਨਾਂ ਦਾ ਮੈਂ ਵਿਸ਼ੇਸ਼ ਧੰਨਵਾਦ ਕਰਨਾ। ਤੇ ਜਿਹੜੀ ਸੇਵਾ ਭਾਰਤੀ ਦੀ ਟੀਮ ਹੈ, ਇਹਨਾਂ ਨੇ ਵੀ ਬਿਨਾਂ ਮਤਲਬ ਵੀ ਥੱਕੇ ਟੁੱਟੇ ਜਿੰਨੇ ਦਿਨ ਵੀ ਇੱਥੇ ਆਉਣਾ ਪਿਆ, 15-16 ਕਾਰਜਕਰਤਾ ਹਰ ਵਾਰੀ ਸਾਡੇ ਨਾਲ ਇੱਥੇ ਆਉਂਦੇ ਰਹੇ, ਆਣ ਕੇ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਆਪਸੀ ਮੇਲ ਜੋਲ ਦੇ ਨਾਲ ਹੱਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰਮਾਤਮਾ ਕਰੇ ਕਿ ਇਹਨਾਂ ਦੀਆਂ ਸਮੱਸਿਆਵਾਂ ਜਲਦੀ ਹੱਲ ਹੋਣ ਤੇ ਇਹ ਫਿਰ ਆਪਣੇ ਘਰਾਂ ਦੇ ਵਿੱਚ।
ਜੀ ਸਰ।
ਸਾਰਿਆਂ ਨੂੰ ਪਤਾ ਹੈ, ਪੰਜਾਬ ਦੇ ਵਿੱਚ ਪਿਛਲੇ ਦਿਨੀਂ ਬਹੁਤ ਵੱਡਾ ਜਿਹੜਾ ਹੈ ਬਾਰਿਸ਼ਾਂ ਪੈਣ ਕਾਰਨ ਔਰ ਜਿਹੜਾ ਫਲੱਡ ਆਇਆ ਹੈ, ਖਾਸ ਕਰਕੇ ਗੁਰਦਾਸਪੁਰ ਦੇ ਏਰੀਏ ਦੇ ਵਿੱਚ ਰਾਵੀ ਨੇ ਬਹੁਤ ਵੱਡੀ ਮਾਰ ਮਾਰੀ ਹੈ। ਉਹਦਾ ਕਾਰਨ ਇਹ ਸੀ ਕਿ ਜਿਹੜਾ ਮਾਧੋਪੁਰ ਹੈੱਡਵਰਕਸ ਸੀ, ਉਹਦੀਆਂ ਜਿਹੜੀਆਂ ਗੇਟ ਜਿਹੜੇ ਟੁੱਟ ਗਏ। ਟੁੱਟਣ ਦੇ ਨਾਲ ਲੱਖਾਂ ਕਿਊਸਕ ਪਾਣੀ ਜਿਹੜਾ ਯਕਦਮ ਇਸ ਪਾਸੇ ਨੂੰ ਆ ਗਿਆ ਔਰ ਮਕੋੜਾ ਪੱਤਣ ਦੇ ਪਰਲੀ ਸਾਈਡ ਔਰ ਝਬਕਰਾ ਮਰਾੜਾ ਦੇ ਉਰਲੀ ਸਾਈਡ ਤੋਂ ਲੈ ਕੇ ਦੁਰਾਂਗਲਾ ਬੈਲਟ ਤੋਂ ਲੈਂਦੇ ਹੋਏ ਡੇਰਾ ਬਾਬਾ ਨਾਨਕ ਤੱਕ ਇਹਨੇ ਮਾਰ ਮਾਰੀ ਹੈ, ਜਿਨ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਜਾਨੀ ਤੇ ਮਾਲੀ ਨੁਕਸਾਨ ਹੋਇਆ ਹੈ। ਚਲੋ ਜਾਨੀ ਤੇ ਘੱਟ ਹੋਇਆ ਹੈ, ਮਾਲੀ ਦੇ ਵਿੱਚ ਲੋਕਾਂ ਦੇ ਡੰਗਰ ਜਿਹੜੇ ਹੈ ਰੁੜ੍ਹ ਗਏ ਔਰ ਉਹ ਪਾਕਿਸਤਾਨ ਵੀ ਟੱਪ ਗਏ, ਲੋਕਾਂ ਦੇ ਕੋਠੇ ਟੁੱਟ ਗਏ, ਘਰ ਬਰਬਾਦ ਹੋ ਗਏ, ਘਰਾਂ ਦੇ ਵਿੱਚ ਕੋਈ ਸਮਾਨ ਹੀ ਨਹੀਂ ਰਿਹਾ ਇਹੋ ਜਿਹਾ ਕਿ ਮੁੜ ਕੇ ਵਰਤਿਆ ਜਾਏ। ਉਹ ਸਭ ਕੁਛ ਹਾਲਾਤਾਂ ਨੂੰ ਵੇਖਦੇ ਹੋਏ ਸਾਰੇ ਹੀ ਸੰਗਠਨ ਯਕਦਮ ਹੀ ਇਸ ਕੰਮ ਨੂੰ ਵੀ ਇਹਨਾਂ ਦੀ ਜਿਹੜੀ ਹੈ, ਕਿਉਂਕਿ ਇੱਕ ਅਸੀਂ ਸਮਾਜਿਕ ਪ੍ਰਾਣੀ ਆ, ਸਮਾਜਿਕ ਦੇ ਤੌਰ ਨਾਤੇ ਹੋਣ ਦੇ ਕਾਰਨ ਸਾਡਾ ਫਰਜ਼ ਬਣਦਾ ਹੈ ਕਿਤੇ ਅਗਰ ਕਿਤੇ ਮੁਸੀਬਤ ਆਉਂਦੀ ਹੈ ਤਾਂ ਉਹਨੂੰ ਨਾਲ ਵੱਧ ਚੜ੍ਹ ਕੇ ਉਹਨਾਂ ਨਾਲ ਭਾਗ ਕਰਕੇ ਉਹਨਾਂ ਦੀ ਜਿਹੜੀ ਹੈ ਮੁਸੀਬਤ ਨੂੰ ਕੱਟਿਆ ਜਾਏ।
ਅਸੀਂ ਸੇਵਾ ਭਾਰਤੀ ਵੱਲੋਂ ਹਮੇਸ਼ਾ ਹੀ ਕਦੀ ਕਿਤੇ ਵੀ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਹੋਏ ਜਾਂ ਕੋਈ ਤਰ੍ਹਾਂ ਦਾ ਹੋਏ, ਸਾਡੀ ਪੂਰੀ ਟੀਮ ਸਭ ਤੋਂ ਪਹਿਲਾਂ ਜਿਹੜੀ ਮੇਰੇ ਖਿਆਲ ਜੇ ਮਕੋੜਾ ਪੱਤਣ ਤੇ ਪਹੁੰਚੀ ਹੈ ਤੇ ਸੇਵਾ ਭਾਰਤੀ ਦੀ ਟੀਮ ਹੀ ਪਹੁੰਚੀ ਆ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਜਿਹੜੀ ਬਹੁਤ ਹੀ ਨੀਡੀ ਚੀਜ਼ਾਂ ਸੀ, ਬੇਸਿਕ ਚੀਜ਼ਾਂ ਸੀ, ਬੱਚਿਆਂ ਵਾਸਤੇ ਦੁੱਧ, ਬ੍ਰੈਡ, ਰਸ ਔਰ ਪੀਣ ਵਾਸਤੇ ਪਾਣੀ ਦੀ ਬਹੁਤ ਪ੍ਰੋਬਲਮ ਸੀ। ਜਿਹੜੇ ਮਕੋੜਾ ਪੱਤਣ ਤੋਂ ਬਾਹਰ ਪਾਣੀ ਹੈ ਨਹੀਂ ਕਿ ਪੀਣ ਨੂੰ। ਉਹ ਐਨਡੀਆਰਐਫ ਨੂੰ ਆਉਣ ਵਾਲਾ ਸੀ, ਜਦੋਂ ਟੱਚ ਅਪ ਕੀਤਾ ਤੇ ਉਹਨਾਂ ਨੇ ਕਿਹਾ ਵੀ ਭਾਜੀ ਤੁਸੀਂ ਨਾ ਜਾਓ, ਤੇ ਬਹੁਤ ਬੁਰਾ ਹਾਲ ਹੈ, ਤੁਸੀਂ ਇਹ ਚੀਜ਼ਾਂ ਸਾਨੂੰ ਦੇ ਦਿਓ। ਅਸੀਂ ਉਹਨਾਂ ਦੀ ਗੱਲ ਨੂੰ ਮੰਨਦੇ, ਪਹਿਲਾਂ ਤੇ ਉਹਨਾਂ ਨੂੰ ਦੇ ਦਿੱਤਾ। ਫਿਰ ਅਸੀਂ ਉਸ ਲਗਾਤਾਰ ਅਸੀਂ ਇਸ ਇਲਾਕੇ ਦੇ ਵਿੱਚ ਟੱਚ 'ਚ ਰਹੇ, ਜਿਹਦੇ ਤੋਂ ਬਾਅਦ ਅਸੀਂ ਇਹਨਾਂ ਦੀ ਜਿੱਦਾਂ ਦੀ ਜ਼ਰੂਰਤ ਪੈਂਦੀ ਰਹੀ, ਅਸੀਂ ਦਿੰਦੇ ਰਹੇ। ਜੇ ਕਿ ਰਾਸ਼ਨ ਦੀ ਕਿੱਟ ਦੀ ਲੋੜ ਪਈ, ਰਾਸ਼ਨ ਦਿੱਤਾ। ਜੇ ਕਿਸੇ ਨੂੰ ਦਵਾਈਆਂ ਦੇ ਮੈਡੀਕਲ ਕੈਂਪ ਲਾਉਣ ਦੀ ਲੋੜ ਪਈ, ਮੈਡੀਕਲ ਕੈਂਪ ਲਗਵਾਏ। ਜੇ ਕੱਪੜਿਆਂ ਦੀ ਜ਼ਰੂਰਤ ਪਈ, ਇਹਨਾਂ ਦੇ ਕੱਪੜੇ ਤੱਕ ਵੇਸਟ ਹੋ ਗਏ, ਕੱਪੜਿਆਂ ਨੂੰ ਵੀ ਅਸੀਂ ਇੱਥੇ ਲਿਆ ਕੇ ਵੰਡਿਆ। ਔਰ ਉਸ ਤੋਂ ਬਾਅਦ ਹੁਣ ਅਸੀਂ ਜਿਹੜਾ ਹੈ ਅੱਜ ਜਿਹੜਾ ਫਿਰ ਮੁੜ ਕੇ ਆਏ ਹਾਂ, ਜਿਨ੍ਹਾਂ ਵਿੱਚ ਅਸੀਂ ਕੰਬਲ, ਚੱਦਰਾਂ ਔਰ ਬਰਤਨ ਜਿਹੜੇ ਹੈ ਉਹ ਵੰਡੇ ਹੈ। ਕੱਲ੍ਹ ਵੀ ਸਾਡੇ ਕੁਛ ਸੰਗਠਨ, ਸਾਡਾ ਇਹੀ ਸੇਵਾ ਭਾਰਤੀ ਸੰਗਠਨ ਹੈ, ਉਹ ਫੋਲਡਿੰਗ ਬੈੱਡ ਤੇ ਰਜਾਈਆਂ ਵੀ ਦੇ ਕੇ ਗਏ ਨੇ। ਅਸੀਂ ਆਉਣ ਵਾਲੇ ਸਮੇਂ ਤੇ ਵੀ ਸਾਨੂੰ ਬਹੁਤ ਹੀ ਇੱਥੇ ਭੈਣਾਂ ਔਰ ਜੋ ਮਿਲੇ ਹੈ ਜਿਹੜੇ ਮੁਸ਼ਕਲ ਦੇ ਵਿੱਚ ਨੇ, ਉਹਨਾਂ ਨੇ ਆਪਣੀ ਜਿਹੜੀ ਹੱਡ ਬੀਤੀ ਸੁਣਾਈ ਹੈ ਕਿ ਸਾਡਾ ਕੋਠੇ ਵੀ ਬਹਿ ਗਏ ਹੈ। ਅਸੀਂ ਉਹਨਾਂ ਨੂੰ ਭਰੋਸਾ ਦਿੱਤਾ ਹੈ, ਸੇਵਾ ਭਾਰਤੀ ਤੁਹਾਡੇ ਕੋਠਿਆਂ ਵਾਸਤੇ ਕੁਛ ਨਾ ਕੁਛ ਕਰਾਂਗੇ। ਔਰ ਆਹੀ ਸਾਡੀ ਕੋਸ਼ਿਸ਼ ਹੈ, ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਲੋੜ ਗੁਰਦਾਸਪੁਰ ਏਰੀਆ ਦੇ ਵਿੱਚ ਪੈਂਦੀ ਹੈ, ਉਹ ਸਾਡੇ ਕਿਸੇ ਵੀ ਮੈਂਬਰ ਨਾਲ ਸੰਪਰਕ ਕਰਕੇ ਅਸੀਂ ਉਹਨਾਂ ਦਾ ਹਰ ਤਰ੍ਹਾਂ ਦਾ ਜਿਹੜਾ ਹੈ ਸਹਿਯੋਗ ਕਰਾਂਗੇ, ਕਰਦੇ ਰਵਾਂਗੇ, ਕਿਉਂਕਿ ਸਾਡਾ ਕੰਮ ਹੀ ਹੈ ਨਰ ਸੇਵਾ, ਨਰਾਇਣ ਸੇਵਾ। ਇਸ ਕਰਕੇ ਅਸੀਂ ਇਸ ਮਾਟੋ ਨੂੰ ਲੈਂਦੇ ਹੋਏ ਅਸੀਂ ਕੰਮ ਕਰਾਂਗੇ। ਔਰ ਸਾਡੇ ਕੋਲ ਸਾਨੂੰ ਇਹ ਨਹੀਂ ਹੈ ਵੀ ਅਸੀਂ ਆਪਣੇ ਲੈਵਲ ਤੇ, ਸਾਨੂੰ ਬੜੇ ਹੋਰ ਵੀ ਰਾਸ਼ਟਰੀ ਸੇਵਾ ਭਾਰਤੀ, ਇੰਟਰਨੈਸ਼ਨਲ ਸੇਵਾ ਭਾਰਤੀ ਜਿਹੜੀ ਆ, ਉਹ ਵੀ ਸਾਨੂੰ ਸਹਿਯੋਗ ਕਰ ਰਹੀ ਹੈ, ਉਹ ਵੀ ਸਾਡੇ ਪਿੱਛੇ ਲੱਗੀ ਹੈ। ਕਿਸੇ ਤਰ੍ਹਾਂ ਦੀ ਵੀ ਲੋੜ ਪੈਂਦੀ ਹੈ, ਸਾਡੇ ਕੋਲ ਲਵੋ। ਸਾਡੀ ਵੀ ਕੋਸ਼ਿਸ਼ ਹੈ ਕਿ ਸਾਡੇ ਵੱਧ ਤੋਂ ਵੱਧ ਮੈਂਬਰ ਜਾ ਕੇ ਜਿਹੜੇ ਜ਼ਰੂਰਤਮੰਦ ਬੰਦੇ ਹੈ, ਉਹਨਾਂ ਦੀ ਇਸ ਸਮੇਂ ਦੀ ਹਾਲਤ ਦੇ ਉੱਤੇ ਉਹਨਾਂ ਦੇ ਮਲ੍ਹਮ ਲਗਾਈ ਜਾਏ। ਪੂਰੀ ਤੇ ਨਹੀਂ ਅਸੀਂ ਉਹਨਾਂ ਦੀ ਜਿਹੜੀ ਹੈ ਘਾਟ ਪੂਰੀ ਕਰ ਸਕਦੇ, ਲੇਕਿਨ ਫਿਰ ਵੀ ਕੋਸ਼ਿਸ਼ ਕਰਕੇ ਉਹਨਾਂ ਨੂੰ ਕੁਛ ਨਾ ਕੁਛ ਰਾਹਤ ਜ਼ਰੂਰ ਦੇਵਾਂਗੇ, ਉਹ ਦਿੰਦੇ ਰਵਾਂਗੇ ਜਦੋਂ ਤੱਕ ਵੀ ਉਹਨਾਂ ਨੂੰ ਲੋੜ ਹੋਏਗੀ। ਬਹੁਤ।